ਹਾਂਜੀ ਦੋਸਤੋ, ਮੈਂ Januha farm channel ਤੋਂ ਰਜਿੰਦਰ ਜਨੂਹਾ। ਅਸੀਂ ਜੋ ਵੀ ਵੀਡੀਓ ਪਾਉਂਦੇ ਹਾਂ, ਤੁਸੀਂ ਉਸ ਨੂੰ ਪੂਰੀ ਦੇਖਿਆ ਕਰੋ ਤਾਂ ਜੋ ਤੁਹਾਨੂੰ ਉਸ ਬਾਰੇ ਪੂਰੀ ਜਾਣਕਾਰੀ ਮਿਲ ਸਕੇ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰੋ ਜੀ। ਹਾਂਜੀ ਦੋਸਤੋ, ਆਪਾਂ ਜੋ ਅੱਜ ਵੀਡੀਓ ਬਣਾਉਣ ਜਾ ਰਹੇ ਹਾਂ, ਇਹ ਵੀਡੀਓ ਆਪਾਂ ਉਸ ਫਲਦਾਰ ਬੂਟੇ ਦੀ ਬਣਾ ਰਹੇ ਹਾਂ। ਜਿਵੇਂ ਕਿ ਆਪਾਂ ਬਹੁਤ ਵੀਡੀਓ ਦੇਖਦੇ ਹਾਂ, ਉਹਨਾਂ ਵੀਡੀਓ ਵਿੱਚ ਦੇਖਣ ਨੂੰ ਮਿਲਦਾ ਹੈ ਕਿ ਜਿਵੇਂ ਕਿ ਇੱਕ ਫਲ ਵਾਲੇ ਬੂਟੇ ਨੂੰ ਬਹੁਤ ਤਰ੍ਹਾਂ ਦੇ ਫਲ ਲੱਗੇ ਹੁੰਦੇ ਆ। ਹਾਂਜੀ, ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਇੱਕ ਬੂਟਾ ਹੁੰਦਾ ਗਾ, ਉਸਨੂੰ ਅਲੱਗ-ਅਲੱਗ ਤਰ੍ਹਾਂ ਦੇ ਫਲ ਲੱਗੇ ਹੁੰਦੇ ਆ, ਜਿਵੇਂ ਕਿ ਜ਼ਿਆਦਾਤਰ ਵੀਡੀਓ ਵਿੱਚ ਦਿਖਾਇਆ ਜਾਂਦਾ ਹੁੰਦਾ ਹੈ। ਅਤੇ ਜਿਵੇਂ ਕਿ ਫਰਜ਼ ਕਰੋ ਇੱਕ ਅਮਰੂਦ ਦਾ ਬੂਟਾ ਅਤੇ ਨਾਲ ਉਹਨੂੰ ਅੰਬ ਵੀ ਲੱਗੇ ਹੁੰਦੇ ਆ। ਮਤਲਬ ਕਿ ਉਹ ਜੋ ਵੀਡੀਓ ਹੁੰਦੀਆਂ ਨੇ, ਉਹ ਸਭ ਇੱਕ ਫੇਕ ਵੀਡੀਓ ਹੁੰਦੀਆਂ ਨੇ, ਕਿਉਂ ਅਜਿਹਾ ਕਦੇ ਵੀ ਨਹੀਂ ਹੁੰਦਾ। ਅਮਰੂਦ ਨੂੰ ਅੰਬ ਨਹੀਂ ਲੱਗ ਸਕਦਾ ਕਦੇ ਵੀ। ਹਾਂ, ਇੱਕ ਫਲ ਤੋਂ ਮਤਲਬ ਕੁਝ ਅਜਿਹੀਆਂ ਪ੍ਰਜਾਤੀਆਂ ਨੇ, ਜੇ ਕੁਝ ਬੂਟੇ ਅਜਿਹੇ ਹੁੰਦੇ ਆ ਫਲਾਂ ਵਾਲੇ, ਜਿਨ੍ਹਾਂ ਦੇ ਵਿੱਚ ਕੀ ਹੁੰਦਾ ਗਾ ਕਿ ਬੂਟਾ ਇੱਕ ਹੁੰਦਾ ਅਤੇ ਫਲ ਅਲੱਗ-ਅਲੱਗ ਹੁੰਦੇ ਆ, ਉਹਨਾਂ ਨੂੰ ਲੱਗ ਜਾਂਦੇ ਆ, ਪਰ ਉਹਨਾਂ ਦੀ ਜਿਹੜੀ ਪ੍ਰਜਾਤੀ ਆ ਜਾਂ ਬੀਜ ਆ ਜਾਂ ਸ਼ਕਲ ਹੈ ਜਾਂ ਤਣਾ ਗਾ, ਉਹ ਇੱਕੋ ਤਰ੍ਹਾਂ ਜਾਂ ਸੇਮ ਹੋਣਾ ਚਾਹੀਦਾ। ਠੀਕ ਹੈ ਜੀ। ਜਿਵੇਂ ਕਿ ਮੰਨ ਲਓ ਤੁਸੀਂ ਜਿਹੜੀ ਅਸੀਂ ਵੀਡੀਓ ਅਪਲੋਡ ਕਰ ਰਹੇ ਹਾਂ ਨਾ, ਉਹਦੇ ਵਿੱਚ ਦਿਖਾਇਆ ਗਿਆ ਜਿਵੇਂ ਬਦਾਮ ਅਤੇ ਆਲੂ ਬੁਖਾਰਾ, ਉਹਦੇ ਵਿੱਚ ਜਿਹੜੀ ਫੁੱਲਾਂ ਦੀ ਸ਼ਕਲ ਹੈ ਉਹ ਵੀ ਅਲੱਗ-ਅਲੱਗ ਦਿਖਾਈ ਗਈ ਹੈ। ਅਤੇ ਜਿਵੇਂ ਕਿ ਆਲੂ ਬੁਖਾਰਾ, ਉਹਦੇ ਚਿੱਟੇ ਫੁੱਲ ਆ ਰਹੇ ਆ, ਜੋ ਬਦਾਮ ਆ ਉਹਦੇ ਪਿੰਕ ਜਿਹੇ ਫੁੱਲ ਆਂਗੇ। ਕਿ ਉਹ ਇਸ ਤੋਂ ਪਤਾ ਲੱਗ ਰਿਹਾ ਅਤੇ ਉਹ ਜਿਹੜੀ ਟਾਹਣੀ ਹੈਗੀ ਉਹ ਗ੍ਰਾਫਟ ਕੀਤੀ ਹੋਈ ਹੈ। ਪੰਜਾਬੀ ਭਾਸ਼ਾ ਵਿੱਚ ਆਪਾਂ ਉਹਨੂੰ ਪਿਉਨ ਕਰਨਾ ਵੀ ਕਹਿ ਦਿੰਦੇ ਹਾਂ। ਉਹਦੇ ਬਾਰੇ ਵੀ ਤੁਹਾਨੂੰ ਆਪਾਂ ਜਲਦੀ ਦੱਸਾਂਗੇ ਵੀ ਉਹ ਕਿਸ ਤਰ੍ਹਾਂ ਹੁੰਦੀ ਹੈ, ਕਿਵੇਂ ਕਰਨੀ ਪੈਂਦੀ ਹੈ, ਕਿਹੜੇ ਸਮੇਂ ਦੇ ਵਿੱਚ ਆਪਾਂ ਕਰ ਦਿਆਂਗੇ। ਠੀਕ ਹੈ ਜੀ। ਚਲੋ ਗੱਲ ਕਰਦੇ ਹਾਂ ਵੀ ਦੇਖੋ, ਉਸ ਵੀਡੀਓ ਵਿੱਚ ਜਿਹੜਾ ਦਿਖਾਇਆ ਗਿਆ ਉਹ ਇੱਕ ਬਦਾਮ ਅਤੇ ਆੜੂ ਦੀ ਹੈ, ਕਿਉਂਕਿ ਬਦਾਮ ਅਤੇ ਆੜੂ ਦੀ ਜੋ ਗਿਰੀ ਆ ਜਾਂ ਉਹਦੀ ਸ਼ਕਲ ਹੈ ਤਾਂ ਉਹ ਸੇਮ ਹੁੰਦੀ ਹੈ, ਕਿ ਉਹ ਬੀਜ ਵੀ ਜਿਹੜੇ ਨੇ ਤਾਂ ਉਹ ਸੇਮ ਹੁੰਦੇ ਆ। ਮਤਲਬ ਕਿ ਕਹਿਣ ਦਾ ਭਾਵ ਟੇਸਟ ਦਾ ਫਰਕ ਹੁੰਦਾ। ਜਿਵੇਂ ਕਿ ਆੜੂ, ਆਲੂ ਬੁਖਾਰਾ, ਬਦਾਮ, ਖੁਰਮਾਨੀ ਇੱਕੋ ਪ੍ਰਜਾਤੀ ਹੋ ਗਈਆਂ।
ਇਹਨਾਂ ਦੇ ਇੱਕੋ ਬੂਟੇ 'ਤੇ ਆਪਾਂ ਇਹਨਾਂ ਨੂੰ ਸਾਰਿਆਂ ਦੀ ਪਿਉਂਦ ਕਰ ਸਕਦੇ ਹਾਂ। ਮਤਲਬ ਕਿ ਜਿਵੇਂ ਕਿ ਫਲ ਲੱਗਿਆ, ਜਿਵੇਂ ਖਰਮਾਨੀ ਲੱਗੀ ਹੋਈ ਹੈ ਕਿਸੇ ਬੂਟੇ ਨੂੰ, ਆੜੂ ਵੀ ਲੱਗੇ ਹੋਏ ਆ, ਆਲੂ ਬੁਖਾਰੇ ਵੀ ਲੱਗੇ ਹੋਏ ਆ। ਮੰਨ ਲਓ ਕਿ ਤੁਹਾਡੇ ਕੋਲ ਇੱਕ ਬੂਟਾ ਜਿਵੇਂ ਕਿ ਆਲੂ ਬੁਖਾਰੇ ਦਾ ਉਹ ਜਾਂ ਆੜੂ ਦਾ, ਤਾਂ ਆਪਾਂ ਉਹਨਾਂ ਤੋਂ ਜੋ ਫਲ ਲੱਗਿਆ ਹੋਇਆ ਉਹਨਾਂ ਦੀਆਂ ਜੋ ਟਾਹਣੀਆਂ ਨੇ ਲੈ ਕੇ ਆਪਾਂ ਉਹਨਾਂ ਦੀ ਇਸ ਉੱਤੇ ਕਲਮ ਕਰਨਾ ਜਾਂ ਪਿਉਂਦ ਕਰ ਸਕਦੇ ਹਾਂ। ਇਹ ਪਿਉਂਦ ਕਰਨ ਨਾਲ ਕਿਉਂਕਿ ਉਹਨਾਂ ਦੇ ਜੋ ਅਲੱਗ-ਅਲੱਗ ਫਲ ਆਂਗੇ ਉਹ ਇਸ ਬੂਟੇ ਦੇ ਉੱਤੇ ਆਉਣੇ ਸ਼ੁਰੂ ਹੋ ਜਾਣਗੇ। ਅਤੇ ਇਸੇ ਤਰ੍ਹਾਂ ਹੀ ਕਿਉਂਕਿ ਜੋ ਵੀਡੀਓ ਨੇਗੀਆਂ ਇਹ ਆਪਾਂ ਬਣਾਉਣੇ ਹੈਗੇ ਨਾ, ਉਹਦੇ ਵਿੱਚ ਇਹੀ ਚੀਜ਼ ਦਿਖਾਈ ਗਈ ਹੈ। ਉਹ ਇਹ ਨਹੀਂ ਹੈਗਾ ਜਿਵੇਂ ਕਿ ਆਪਾਂ ਕਹਿ ਦਈਏ ਵੀ ਆੜੂ ਦੇ ਉੱਪਰ ਬਦਾਮ ਲੱਗ ਗਿਆ, ਸੋਰੀ, ਆੜੂ ਦੇ ਉੱਪਰ ਅਮਰੂਦ ਲੱਗ ਜਾਣਗੇ ਜਾਂ ਸੇਬ ਲੱਗ ਜਾਣਗੇ, ਐਵੇਂ ਦਾ ਕੁਛ ਵੀ ਨਹੀਂ ਹੁੰਦਾ। ਠੀਕ ਹੈ ਜੀ, ਕਿਉਂਕਿ ਅਸੀਂ ਟਰਾਇਲ ਸਾਰੇ ਕਰ ਕਰ ਦੇਖ ਰਹੇ ਹਾਂ, ਕਿਉਂਕਿ ਜੋ ਵੀ ਵੀਡੀਓ ਜ਼ਿਆਦਾਤਰ ਪਾਈਆਂ ਜਾਂਦੀਆਂ ਨੇ ਉਹ ਇੱਕ ਫੇਕ ਵੀਡੀਓ ਹੁੰਦੀਆਂ ਨੇ। ਉਹਦੇ ਵਿੱਚ ਕੋਈ ਬਿਨਾਂ ਜਾਣਕਾਰੀ ਤੋਂ ਕੋਈ ਵੀ ਵੀਡੀਓ ਜੋ ਪਾਉਂਦੇ ਨੇ ਜਾਂ ਆਪਾਂ ਉਸ ਨੂੰ ਦੇਖਦੇ ਹਾਂ ਜਾਂ ਉਹ 'ਤੇ ਮੱਥਾ ਮਾਰਦੇ ਹਾਂ, ਆਪਾਂ ਕਰਨਾ ਸ਼ੁਰੂ ਕਰ ਦਿੰਦੇ ਹਾਂ, ਪਰ ਉਹ ਨਹੀਂ ਹੋ ਪਾਉਂਦਾ, ਕਿਉਂਕਿ ਉਹ ਜਦੋਂ ਹੋ ਹੀ ਨਹੀਂ ਸਕਦਾ ਤਾਂ ਕਿਵੇਂ ਹੋਏਗਾ। ਅਮਰੂਦ ਨਾਲ ਅੰਬ ਨਹੀਂ ਲੱਗ ਸਕਦੇ, ਕਿਉਂ ਅੰਬ 'ਤੇ ਅਮਰੂਦ ਨਹੀਂ ਲੱਗ ਸਕਦੇ ਕਦੇ ਵੀ, ਕਿਉਂਕਿ ਜਿਹੜੀ ਪ੍ਰਜਾਤੀ ਆ ਉਹਨਾਂ ਦੀ ਜੋ ਬੀਜ ਆ ਜਾਂ ਹਰ ਇੱਕ ਚੀਜ਼ ਦੀ ਜਿਹੜੀ ਉਹ ਮਤਲਬ ਕਿ ਫਲ ਫਰੂਟ ਦੀ ਬਣਤਰ ਹੈ ਤਾਂ ਉਹ ਸੇਮ ਹੋਣੀ ਚਾਹੀਦੀ ਆ। ਉਹਦੀ ਟੇਸਟ ਦੀ ਕੋਈ ਪ੍ਰੋਬਲਮ ਨਹੀਂ, ਟੇਸਟ ਚੱਲੂਗਾ, ਮਤਲਬ ਕਿ ਕੁਛ ਬਣਤਰ ਉਹਨਾਂ ਦੀ ਅਲੱਗ-ਅਲੱਗ ਜੋ ਵੀ ਹੁੰਦੀ ਹੈ ਨਾ, ਉਹ ਵਿੱਚ ਇਹਦੇ ਵਿੱਚ ਮਿਲਣੀ ਚਾਹੀਦੀ ਹੁੰਦੀ ਹੈ। ਅਤੇ ਇਸ ਤਰ੍ਹਾਂ ਇਹਦੀ ਮਤਲਬ ਜਿਹੜੀ ਪਿਉਂਦ ਹੁੰਦੀ ਆ, ਆਪਾਂ ਜਦੋਂ ਕਰਦੇ ਹਾਂ ਤਾਂ ਉਹਦੇ ਉਹ ਹੋ ਜਾਂਦਾ। ਕਿਉਂਕਿ ਦੇਖੋ ਮੰਨ ਲਓ ਵੀ ਇੱਕ ਬੂਟਾ ਲੈਣਾ ਪੈਂਦਾ, ਇਹਦਾ ਫਰਕ ਕੀ ਹੁੰਦਾ ਹੈਗਾ। ਮੰਨ ਲਓ ਵੀ ਆਪਾਂ ਕਿੱਥੇ ਜਿਵੇਂ ਆੜੂ ਦਾ ਬੂਟਾ ਲਾਉਣਾ ਗਾ, ਬਦਾਮ ਦਾ ਵੀ ਲਾਉਣਾ ਪੈਂਦਾ ਅਤੇ ਖਰਮਾਨੀ ਵੀ ਲਾਉਣੀ ਪੈਂਦੀ ਹੈ, ਅਤੇ ਹੋਰ ਜਿਵੇਂ ਆਲੂ ਬੁਖਾਰਾ ਹੋ ਗਿਆ, ਅਲੱਗ-ਅਲੱਗ ਬੂਟੇ ਲਾਉਣੇ ਪੈਂਦੇ ਆ। ਅਤੇ ਇੱਕ ਬੂਟੇ ਲਾਉਣ ਨਾਲ ਫਾਇਦਾ ਇਹ ਹੋ ਜਾਂਦਾ ਵੀ ਕਿ ਨਾਲ ਤਾਂ ਜਿਵੇਂ ਕਿ ਜਿਹਦੇ ਕੋਲ ਜਗ੍ਹਾ ਘੱਟ ਹੁੰਦੀ ਹੈ, ਇੱਕ ਬੂਟੇ 'ਤੇ ਉਹ ਫਲ ਵੀ ਅਲੱਗ-ਅਲੱਗ ਤਰ੍ਹਾਂ ਦੇ ਲੈ ਸਕਦੇ। ਇਹਦਾ ਇਹ ਫਾਇਦਾ ਹੋ ਜਾਂਦਾ। ਮਤਲਬ ਕਿ ਉਹ ਜਿਹੜੀ ਗ੍ਰਾਫਟ ਆ ਉਹ ਸਹੀ ਹੋਣੀ ਚਾਹੀਦੀ ਹੈ, ਜਿਹੜੀ ਪਿਉਂਦ ਕਰਦੇ ਹਾਂ ਆਪਾਂ ਉਸ ਦੇ ਉੱਪਰ ਜੋ ਕਲਮ ਕਰਦੇ ਹਾਂ ਨਾ, ਤਾਂ ਉਹ ਸਹੀ ਹੋਣੀ ਚਾਹੀਦੀ ਹੈ, ਤਾਂ ਉਹ ਫਲ ਵੀ ਦੇਗੀ ਅਤੇ ਸਹੀ ਫਲ ਵੀ ਆਊਗਾ ਉਹਦਾ। ਅਤੇ ਇਸ ਤਰ੍ਹਾਂ ਕਿਉਂਕਿ ਜੋ ਵੀ ਪਿਉਂਦ ਦੀ ਵਿਧੀਆਂ ਨੇ ਜਾਂ ਕਰਦੇ ਹਾਂ ਆਪਾਂ ਜਾਂ ਹੁੰਦੀਆਂ ਨੇ, ਉਹ ਆਪਾਂ ਤੁਹਾਨੂੰ ਅੱਗੇ ਸਮੇਂ ਤੋਂ ਸਮਾਂ ਕੱਢ ਕੇ, ਟਾਈਮ 'ਚੋਂ ਟਾਈਮ ਕੱਢ ਕੇ ਹੌਲੀ ਹੌਲੀ ਉਹ ਵੀ ਵੀਡੀਓ ਅਪਲੋਡ ਆਪਾਂ ਕਰਦੇ ਰਵਾਂਗੇ। ਇਸ ਲਈ ਜੋ ਵੀ ਅਸੀਂ ਵੀਡੀਓ ਪਾਉਂਦੇ ਹਾਂ ਉਸ ਨੂੰ ਧਿਆਨ ਨਾਲ ਦੇਖਿਆ ਕਰੋ ਅਤੇ ਜੋ ਵੀ ਸਾਡੇ ਸਬਸਕ੍ਰਾਈਬ ਘੱਟ ਰਹੇ ਨੇ ਉਹਨੂੰ ਵਧਾਉਣ ਦੀ ਕੋਸ਼ਿਸ਼ ਕਰੋ, ਸਾਡੇ ਵੀਡੀਓ ਨੂੰ ਦੇਖੋ, ਕਿਉਂਕਿ ਅਸੀਂ ਕੋਈ ਵੀ ਵੀਡੀਓ ਗਲਤ ਜਾਂ ਬਿਨਾਂ ਜਾਣਕਾਰੀ ਵਾਲੀ ਨਹੀਂ ਪਾਉਂਦੇ।
ਜਿੰਨਾ ਚਿਰ ਜਿਹੜੀ ਆਪਾਂ ਨੂੰ ਕੋਈ ਮਤਲਬ ਕੋਈ ਵੀ ਬੂਟਾ ਜਾਂ ਉਸ ਬਾਰੇ ਪੂਰੀ ਕੋਈ ਜਾਣਕਾਰੀ ਨਹੀਂ ਹੈਗੀ, ਤਾਂ ਉਸ ਬਾਰੇ ਆਪਾਂ ਨੂੰ ਕੋਈ ਵੀਡੀਓ ਪਾਉਣ ਦੀ ਵੀ ਜ਼ਰੂਰਤ ਨਹੀਂ ਹੋਣੀ ਚਾਹੀਦੀ। ਇਸ ਤਰ੍ਹਾਂ ਤਾਂ ਹੀ ਕੋਈ ਵੀ ਚੀਜ਼ ਆ, ਉਹਦੀ ਕੋਈ ਜਾਣਕਾਰੀ ਤੁਸੀਂ ਲੈਣੀ ਹੈ, ਕਿਸੇ ਵੀ ਬੂਟੇ ਦੀ ਲੈਣੀ ਆ, ਤਾਂ ਉਹ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਕਿਸੇ ਵੀ ਪ੍ਰਕਾਰ ਦੀ ਕੋਈ ਬੂਟੇ ਬਾਰੇ, ਕੋਈ ਪਿਉਂਦ ਕਰਨ ਬਾਰੇ, ਕੋਈ ਕਲਮ ਕਰਨ ਬਾਰੇ, ਕੋਈ ਫਲ ਬਾਰੇ, ਕੋਈ ਫਲ ਝੜ ਰਿਹਾ ਉਹਦਾ, ਫਲ ਨਹੀਂ ਲੱਗ ਰਿਹਾ, ਤਾਂ ਉਸ ਵਿੱਚ ਕਦੋਂ ਖਾਦ ਪਾਉਣੀ ਹੈ, ਕਿਹੜੀ ਖਾਦ ਪਾਉਣੀ ਹੈ, ਉਹ ਅਸੀਂ ਸਾਰੀ ਤੁਹਾਨੂੰ ਪੂਰੀ ਐਨ ਵਿਸਤਾਰ ਪੂਰਵਕ ਦੱਸ ਦਿਆਂਗੇ। ਇਸੇ ਤਰ੍ਹਾਂ ਕਿਉਂਕਿ ਜੋ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਹੈਗਾ, ਉਹਦੇ ਆਪਾਂ ਨੇ ਵੀਡੀਓ ਪਾਈ ਹੈਗੀ ਤੁਹਾਨੂੰ, ਅਤੇ ਇੱਕ ਸਾਲ ਹੋ ਗਿਆ ਉਹਨੂੰ ਮਤਲਬ ਗ੍ਰਾਫਟ ਕੀਤਿਆਂ ਨੂੰ। ਪਿਛਲੀ ਵਾਰ ਉਹਨੂੰ ਥੋੜ੍ਹੇ ਜਿਹੇ ਜੋ ਫੁੱਲ ਆਏ ਸੀਗੇ ਬਦਾਮ ਵਾਲੇ, ਉਹ ਝੜ ਗਏ ਸੀਗੇ, ਕਿ ਹੁਣ ਜੋ ਉਹਦੀ ਵੀਡੀਓ ਆਪਾਂ ਨੇ ਬਣਾਈ ਹੈਗੀ, ਫੁੱਲਾਂ ਵਾਲੀ ਬਣਾਈ ਹੈਗੀ, ਜੋ ਫੁੱਲ ਆਏ ਹੋਏ ਆ ਪਿੰਕ ਅਤੇ ਚਿੱਟੇ ਫੁੱਲ ਅਲੱਗ ਲਾਏ ਹੋਏ, ਇੱਕੋ ਬੂਟੇ ਨੂੰ ਆਏ ਹੋਏ ਆ, ਹੈ ਨਾ। ਅਤੇ ਜਦੋਂ ਉਹਦਾ ਫਲ ਦੇ ਵਿੱਚ ਤਬਦੀਲ ਹੋਣਗੇ, ਉਹ ਛੋਟੇ ਛੋਟੇ ਉਹ ਫਲ ਦੇ ਰੂਪ ਵਿੱਚ ਬਦਲ ਗਏ ਆ, ਉਹ ਜਦੋਂ ਫਲ ਦੇ ਵਿੱਚ ਬਦਲ ਜਾਣਗੇ ਤਾਂ ਤੁਹਾਨੂੰ ਉਦੋਂ ਉਹਦਾ ਜਿਹੜਾ ਰਿਜ਼ਲਟ ਹੋਊ ਜਾਂ ਟੇਸਟ ਹੋਵੇਗਾ, ਕਿਵੇਂ ਦਾ ਹੁੰਦਾ ਏ, ਕਿੰਨਾ ਕੁ ਸਕਸੈਸ ਰਹਿੰਦੀ ਹੈ ਵੀਡੀਓ ਜੋ ਬਣਾਈ ਗਈ ਹੈ ਜਾਂ ਕੋਈ ਵੀ ਜੋ ਕੰਮ ਕੀਤਾ ਗਿਆ ਆਪਣਾ ਉਹਦੇ ਉੱਪਰ, ਉਹਦੇ ਬਾਰੇ ਆਪਾਂ ਤੁਹਾਨੂੰ ਪੂਰਾ ਸਾਰਾ ਵੀਡੀਓ ਬਣਾ ਕੇ ਦੱਸਾਂਗੇ। ਸਾਡੀਆਂ ਜੋ ਵੀ ਵੀਡੀਓ ਅਸੀਂ ਬਣਾਉਂਦੇ ਹਾਂ, ਉਹਨਾਂ ਨੂੰ ਪੂਰਾ ਧਿਆਨ ਨਾਲ ਦੇਖਿਆ ਕਰੋ ਅਤੇ ਸਾਡੀਆਂ ਜੋ ਵੀਡੀਓ ਹੁੰਦੀਆਂ ਨੇ ਉਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਅਸੀਂ ਜਲਦੀ ਹੀ ਹੋਰਨਾਂ ਬੂਟਿਆਂ ਦੀਆਂ ਵੀ ਵੀਡੀਓ, ਜਿਵੇਂ ਕਿ ਵਿਰਾਸਤੀ ਬੂਟੇ ਹੋ ਗਏ ਜਾਂ ਜਿਵੇਂ ਕਿ ਦਵਾਈਆਂ ਵਾਲੇ ਹੋ ਗਏ, ਫਲਾਂ ਵਾਲੇ ਹੋ ਗਏ, ਅਲੱਗ ਅਲੱਗ ਫਲਾਂ ਵਾਲੇ ਹੋ ਗਏ, ਬਾਹਰ ਦੇ ਬੂਟੇ ਹੋ ਗਏ, ਉਹਨਾਂ ਨੇ ਸਾਰੀਆਂ ਅਸੀਂ ਤੁਹਾਨੂੰ ਵੀਡੀਓ ਟਾਈਮ ਟੂ ਟਾਈਮ ਕੱਢ ਕੇ ਬਣਾ ਕੇ ਪਾਉਂਦੇ ਰਵਾਂਗੇ ਅਤੇ ਉਹਨਾਂ ਬਾਰੇ ਤੁਹਾਨੂੰ ਜਿਹੜੀ ਵੀ ਜਾਣਕਾਰੀ ਅਸੀਂ ਦਿੰਦੇ ਰਵਾਂਗੇ। ਕੋਈ ਵੀ ਬੂਟੇ ਬਾਰੇ ਤੁਸੀਂ ਨੇ ਸਾਡੇ ਤੋਂ ਕੋਈ ਜਾਣਕਾਰੀ ਲੈਣੀ ਹੈ ਤਾਂ ਸਾਡੇ ਤੁਸੀਂ ਨੰਬਰ 'ਤੇ ਸੰਪਰਕ ਕਰ ਸਕਦੇ ਹੋ, ਜੋ ਤੁਹਾਨੂੰ ਵੀਡੀਓ ਦੀ ਸਕਰੀਨ ਉੱਪਰ ਦਿਖਾਇਆ ਜਾਵੇਗਾ। ਠੀਕ ਹੈ ਜੀ। ਅਤੇ ਬਾਕੀ ਜੋ ਵੀ ਸਾਡੇ ਵੀਡੀਓ ਹੁੰਦੇ ਉਹਨਾਂ ਨੂੰ ਵੱਧ ਤੋਂ ਵੱਧ ਕਿਰਪਾ ਕਰਕੇ ਸ਼ੇਅਰ ਕਰਿਆ ਕਰੋ ਅਤੇ ਸਾਡੇ ਵੱਧ ਤੋਂ ਵੱਧ ਸਬਸਕ੍ਰਾਈਬ ਵਧਾਓ ਜੀ, ਤਾਂ ਕਿ ਜੋ ਤੁਹਾਡੇ ਹੌਸਲੇ ਨਾਲ ਅਸੀਂ ਵੀਡੀਓ ਨੂੰ ਹੋਰ ਵੱਧ ਤੋਂ ਵੱਧ ਪਾਉਣ ਦੀ ਕੋਸ਼ਿਸ਼ ਕਰੀਏ। ਧੰਨਵਾਦ ਜੀ।